ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ Raula Junction ਉੱਤੇ। ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਨਾਮ ਜਿਸ ਨੇ ਬਹੁਤ ਥੋੜੀ ਉਮਰ ਵਿੱਚ ਹੀ ਵੱਡੇ ਮੁਕਾਮ ਹਾਸਲ ਕੀਤੇ, ਗਾਇਕ ਰਾਜਵੀਰ ਜਵੰਦਾ ਦੀ ਗਾਇਕੀ, ਉਹਨਾਂ ਦਾ ਵੱਖਰਾ ਸਟਾਈਲ ਤੇ ਖਾਸ ਕਰ ਉਹਨਾਂ ਦੀ ਪੰਜਾਬੀ ਪੱਗ, ਸਭ ਕੁਝ ਚੜ੍ਹਦੀ ਕਲਾ ਵਿੱਚ ਸੀ। ਪਰ ਇੱਕ ਸਵਾਲ ਹਮੇਸ਼ਾ ਉਹਨਾਂ ਦੇ ਪ੍ਰਸ਼ੰਸਕਾਂ ਦੇ ਮਨ ਵਿੱਚ ਰਿਹਾ ਤੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਚਰਚਾ ਦਾ ਵਿਸ਼ਾ ਹੈ, ਰਾਜਵੀਰ ਜਵੰਦਾ ਜੀ ਆਪਣੇ ਪਰਿਵਾਰ, ਖਾਸ ਕਰਕੇ ਆਪਣੀ ਪਤਨੀ ਤੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਕਿਉਂ ਰੱਖਦੇ ਸਨ? ਕੀ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਦੁਨੀਆ ਦੀ ਨਜ਼ਰ ਤੋਂ ਛੁਪਾਉਣਾ ਚਾਹੁੰਦੇ ਸਨ ਜਾਂ ਇਹਦੇ ਪਿੱਛੇ ਕੋਈ ਡੂੰਘਾ ਕਾਰਨ ਸੀ? ਅੱਜ ਅਸੀਂ ਇਸ ਮਹਾਨ ਕਲਾਕਾਰ ਦੀ ਅਧੂਰੀ ਦਾਸਤਾਨ ਨੂੰ ਪੂਰੀ ਗਹਿਰਾਈ ਨਾਲ ਜਾਣਾਂਗੇ, ਉਹਨਾਂ ਦਾ ਸੰਘਰਸ਼, ਪ੍ਰਾਪਤੀਆਂ ਤੇ ਉਹਨਾਂ ਦੇ ਅੰਤਿਮ ਪਲਾਂ ਵਿੱਚ ਹਸਪਤਾਲ ਦੀ ਕਾਰਗੁਜ਼ਾਰੀ ਤੇ ਉੱਠੇ ਵੱਡੇ ਵੱਡੇ ਸਵਾਲਾਂ ਦਾ ਸੱਚ। ਰਾਜਵੀਰ ਜਵੰਦਾ ਦੀ ਜ਼ਿੰਦਗੀ ਦਾ ਉਹ ਹਰ ਪੱਖ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਸੁਣਿਆ ਹੋਵੇਗਾ। ਜੇ ਤੁਸੀਂ ਵੀ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਸਭ ਤੋਂ ਪਹਿਲਾਂ ਗੱਲ ਕਰੀਏ ਉਸ ਹਿੱਸੇ ਦੀ ਜਿਸ ਨੂੰ ਰਾਜਵੀਰ ਜੀ ਨੇ ਹਮੇਸ਼ਾ ਨਿੱਜੀ ਰੱਖਿਆ। ਇਹ ਸੱਚ ਹੈ ਕਿ ਆਪਣੇ ਪਰਿਵਾਰ ਨੂੰ ਲੁਕਾਉਂਦੇ ਨਹੀਂ ਸਨ, ਬਲਕਿ ਉਹ ਨਿੱਜੀ ਤੇ ਪੇਸ਼ੇਵਰ ਜ਼ਿੰਦਗੀ ਵਿੱਚ ਇੱਕ ਸਪਸ਼ਟ ਲਕੀਰ ਖਿੱਚ ਕੇ ਰੱਖਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਕਲਾਕਾਰ ਦਾ ਕੰਮ ਸਟੇਜ ਤੇ ਖਤਮ ਹੋ ਜਾਂਦਾ ਹੈ, ਪਰ ਪਰਿਵਾਰਿਕ ਮੈਂਬਰਾਂ ਦਾ ਨਹੀਂ। ਉਹ ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਆਲੋਚਨਾ ਅਤੇ ਨਜ਼ਰ ਤੋਂ ਬਚਾਉਣਾ ਚਾਹੁੰਦੇ ਸਨ। ਉਹਨਾਂ ਲਈ ਪਰਿਵਾਰਕ ਸ਼ਾਂਤੀ ਸਭ ਤੋਂ ਉੱਪਰ ਸੀ। ਰਾਜਵੀਰ ਜਵੰਦਾ ਜੀ ਦਾ ਜਨਮ ਤੇਈ ਦਸੰਬਰ ਉੱਨੀ ਸੌ ਅਠਾਸੀ ਨੂੰ ਪਿੰਡ ਪੁੰਨਾ ਜਗਰਾਉਂ ਵਿਖੇ ਇੱਕ ਸਿੱਖ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਕਰਮ ਸਿੰਘ ਜਵੰਦਾ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਸਨ, ਜਿਸ ਨੇ ਰਾਜਵੀਰ ਨੂੰ ਅਨੁਸ਼ਾਸਨ ਤੇ ਸਖਤ ਮਿਹਨਤ ਸਿਖਾਈ। ਹਾਲਾਂਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਸਿਰ ਤੋਂ ਪਿਤਾ ਜੀ ਦਾ ਸਾਇਆ ਉੱਠ ਗਿਆ ਸੀ। ਉਹਨਾਂ ਦੀ ਮਾਤਾ ਪਰਮਜੀਤ ਕੌਰ ਅਤੇ ਇੱਕ ਭੈਣ ਨੇ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ। ਰਾਜਵੀਰ ਜੀ ਸਿਰਫ ਇੱਕ ਗਾਇਕ ਨਹੀਂ ਸਨ, ਸਗੋਂ ਪੂਰੀ ਤਰ੍ਹਾਂ ਪੜ੍ਹੇ ਲਿਖੇ ਇਨਸਾਨ ਸਨ। ਉਹਨਾਂ ਨੇ ਆਪਣੀ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਥੀਏਟਰ ਐਂਡ ਟੀਵੀ ਡਿਪਾਰਟਮੈਂਟ ਤੋਂ ਪੂਰੀ ਕੀਤੀ ਸੀ। ਇੱਥੇ ਉਹਨਾਂ ਦੀ ਮੁਲਾਕਾਤ ਸੀਨੀਅਰ ਕਲਾਕਾਰਾਂ ਜਿਵੇਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਨਾਲ ਹੋਈ। ਬਚਪਨ ਤੋਂ ਹੀ ਗਾਇਕੀ ਦਾ ਸ਼ੌਕ ਹੋਣ ਦੇ ਬਾਵਜੂਦ ਪਰਿਵਾਰ ਤੇ ਦਾਦਾ ਜੀ ਦੀ ਇੱਛਾ ਸੀ ਕਿ ਉਹ ਇੱਕ ਸਰਕਾਰੀ ਨੌਕਰੀ ਕਰਨ। ਇਸੇ ਕਰਕੇ ਉਹਨਾਂ ਨੇ ਪੰਜਾਬ ਪੁਲਿਸ ਦੀ ਪ੍ਰੀਖਿਆ ਪਾਸ ਕੀਤੀ ਅਤੇ ਭਰਤੀ ਹੋ ਗਏ। ਸੋਚੋ, ਇੱਕ ਪਾਸੇ ਸਖਤ ਪੁਲਿਸ ਟ੍ਰੇਨਿੰਗ, ਦੂਜੇ ਪਾਸੇ ਕਾਲਜ ਦੀ ਪੜ੍ਹਾਈ, ਤੁੰਬੀ ਵਜਾਉਣਾ ਤੇ ਸੰਗੀਤ ਦਾ ਪਿਆਰ। ਰਾਜਵੀਰ ਜਵੰਦਾ ਜੀ ਨੇ ਇਹ ਸਭ ਕੁਝ ਇਕੱਠਿਆਂ ਮੈਨੇਜ ਕੀਤਾ। ਉਹਨਾਂ ਦੀ ਨਾਈਟ ਡਿਊਟੀ ਬਹੁਤ ਮੁਸ਼ਕਲ ਹੁੰਦੀ ਸੀ, ਪਰ ਉਹ ਦਿਨ ਵੇਲੇ ਸਮਾਂ ਕੱਢ ਕੇ ਰਿਆਜ਼ ਕਰਦੇ ਸੀ, ਉਸਤਾਦ ਲਾਲੀ ਖਾਨ ਤੋਂ ਸੰਗੀਤ ਦੀ ਸਿੱਖਿਆ ਲੈਂਦੇ ਰਹੇ। ਇਹ ਉਹਨਾਂ ਦੀ ਲਗਨ ਅਤੇ ਜਨੂੰਨ ਸੀ ਉਹਨਾਂ ਨੂੰ ਕਾਮਯਾਬ ਬਣਾਇਆ। ਆਪਣੀ ਨੌਕਰੀ ਦੌਰਾਨ ਰਾਜਵੀਰ ਜੀ ਨੇ ਤਨਖਾਹ ਵਿੱਚੋਂ ਥੋੜੇ ਥੋੜੇ ਪੈਸੇ ਬਚਾਏ। ਉਹਨਾਂ ਦੇ ਪਹਿਲੇ ਗੀਤ ਪਹਿਲੇ ਗੀਤ ਦੁੱਗ ਦੁੱਗ ਵਾਲੇ ਯਾਰ ਨੂੰ YouTube ਤੇ ਵਧੀਆ ਹੁੰਗਾਰਾ ਮਿਲਿਆ। ਇਸ ਤੋਂ ਬਾਅਦ ਉਹਨਾਂ ਨੇ ਜਸਵੀਰ ਪਾਲ ਨਾਲ ਮਿਲ ਕੇ ਜਸ ਰਿਕਾਰਡਸ ਕੰਪਨੀ ਬਣਾਈ। ਸਾਲ ਦੋ ਹਜ਼ਾਰ ਸੋਲਾਂ ਵਿੱਚ ਆਇਆ ਗੀਤ ਸ਼ਾਨਦਾਰ ਉਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ। ਗੀਤ ਦੇ ਬੋਲ ਸਨ, ਸ਼ਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ। ਇਸ ਗੀਤ ਨੇ ਰਾਜਵੀਰ ਜਵੰਦਾ ਜੀ ਨੂੰ ਰਾਤੋਂ ਰਾਤ ਪੰਜਾਬੀ ਗਾਇਕੀ ਦਾ ਚਮਕਦਾ ਸਿਤਾਰਾ ਬਣਾ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਕੰਗਣੀ ਸਰਦਾਰੀ, ਪਟਿਆਲੇ ਵਾਲੀ ਮੁੱਛਾਂ, ਕੁੰਡੀਆਂ ਅਤੇ ਰੜਕਾਂ ਤੇ ਮੜਕਾਂ ਵਰਗੇ ਅਣਮੁੱਲੇ ਹਿੱਟ ਗੀਤਾਂ ਦੀ ਝੜੀ ਲਾ ਦਿੱਤੀ। ਗਾਇਕੀ ਵਿੱਚ ਸਫਲਤਾ ਮਿਲਣ ਤੋਂ ਬਾਅਦ ਰਾਜਵੀਰ ਜਵੰਦਾ ਜੀ ਨੇ ਫਿਲਮਾਂ ਵੱਲ ਵੀ ਰੁਖ ਕੀਤਾ। ਉਹਨਾਂ ਨੇ ਤਿੰਨ ਸ਼ਾਨਦਾਰ ਫਿਲਮਾਂ ਵਿੱਚ ਕੰਮ ਕੀਤਾ। ਦੋ ਹਜ਼ਾਰ ਅਠਾਰਾਂ ਵਿੱਚ ਸੂਬੇਦਾਰ ਜੋਗਿੰਦਰ ਸਿੰਘ ਉਹਨਾਂ ਦੀ ਪਹਿਲੀ ਫਿਲਮ ਸੀ, ਜਿਸ ਵਿੱਚ ਉਹਨਾਂ ਦਾ ਐਕਟਿੰਗ ਦੇਖ ਕੇ ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਉਹ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਏ ਹਨ। ਫਿਰ ਦੋ ਹਜ਼ਾਰ ਉੱਨੀ ਵਿੱਚ ਜਿੰਦ ਜਾਨ ਅਤੇ ਮਹਿੰਦਰ ਤਹਿਸੀਲਦਾਰ ਆਈ। ਸਭ ਤੋਂ ਵੱਡੀ ਗੱਲ, ਰਾਜਵੀਰ ਜਵੰਦਾ ਜੀ ਨੇ ਹਮੇਸ਼ਾ ਆਪਣੀ ਨੈਤਿਕਤਾ ਨੂੰ ਬਰਕਰਾਰ ਰੱਖਿਆ। ਉਹਨਾਂ ਨੇ ਨਾ ਤਾਂ ਕਦੇ ਨਸ਼ੇ ਨੂੰ ਪ੍ਰਮੋਟ ਕੀਤਾ ਅਤੇ ਨਾ ਹੀ ਲੱਚਰਤਾ ਵਾਲੇ ਗੀਤ ਗਾਏ। ਉਹ ਚੜ੍ਹਦੀ ਕਲਾ ਤੇ ਸੱਭਿਆਚਾਰਕ ਬੋਲੀਆਂ ਦੇ ਪ੍ਰੇਮੀ ਸਨ। ਉਹਨਾਂ ਦਾ ਮਕਸਦ ਸਿਰਫ ਮਿਊਜ਼ਿਕ ਨਹੀਂ, ਸਗੋਂ ਇੱਕ ਸੰਜੀਦਾ ਸੰਦੇਸ਼ ਦੇਣਾ ਸੀ। ਜਵੰਦਾ ਵੀਰ ਦੀ ਜ਼ਿੰਦਗੀ ਦਾ ਅੰਤ ਜਿੰਨਾ ਦੁਖਦਾਈ ਹੈ, ਓਨਾ ਹੀ ਸੋਚਣ ਵਾਲਾ ਹੈ। ਸਤਾਈ ਸਤੰਬਰ ਦੀ ਉਹ ਘੜੀ ਜਦੋਂ ਉਹ ਆਪਣੀ ਨਵੀਂ ਬਾਈਕ ਤੇ ਰਾਈਡਿੰਗ ਕਰਦੇ ਹੋਏ ਹਿਮਾਚਲ ਤੋਂ ਵਾਪਸ ਆ ਰਹੇ ਸਨ, ਅਚਾਨਕ ਸੜਕ ਤੇ ਦੋ ਢੱਠੇ ਆਪਸ ਵਿੱਚ ਲੜ ਰਹੇ ਸਨ, ਜਿਸ ਕਾਰਨ ਇੱਕ ਪਿਕਅਪ ਗੱਡੀ ਰੁਕੀ ਹੋਈ ਸੀ। ਜਦੋਂ ਰਾਜਵੀਰ ਜੀ ਕੋਲੋਂ ਲੰਘਣ ਲੱਗੇ ਤਾਂ ਢੱਠਿਆਂ ਨੇ ਬਾਈਕ ਤੇ ਹਮਲਾ ਕਰ ਦਿੱਤਾ। ਤੇਜ਼ ਰਫ਼ਤਾਰ ਕਾਰਨ ਬਾਈਕ ਦਾ ਸੰਤੁਲਨ ਵਿਗੜ ਗਿਆ ਅਤੇ ਉਹਨਾਂ ਦਾ ਸਿੱਧਾ ਸਾਹਮਣੇ ਖੜੀ ਪਿਕਅਪ ਵਿੱਚ ਵੱਜ ਗਏ। ਇਸ ਹਾਦਸੇ ਵਿੱਚ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਮਣਕੇ, ਗਰਦਨ ਦੀ ਹੱਡੀ ਤੇ ਪਸਲੀਆਂ ਬੁਰੀ ਤਰ੍ਹਾਂ ਟੁੱਟ ਗਈਆਂ। ਪਸਲੀਆਂ ਟੁੱਟ ਕੇ ਅੰਦਰ ਧੱਸ ਗਈਆਂ, ਜਿਸ ਨਾਲ ਫੇਫੜਿਆਂ ਨੂੰ ਨੁਕਸਾਨ ਪਹੁੰਚਿਆ। ਸਥਾਨਕ ਲੋਕਾਂ ਨੇ ਬਿਨਾਂ ਐਂਬੂਲੈਂਸ ਦੀ ਉਡੀਕ ਕਰੇ ਉਹਨਾਂ ਨੂੰ ਤੁਰੰਤ ਕਾਰ ਵਿੱਚ ਹਸਪਤਾਲ ਪਹੁੰਚਾਇਆ, ਪਰ ਇਸ ਤਰ੍ਹਾਂ ਦੇ ਕੇਸਾਂ ਵਿੱਚ ਸਮੇਂ ਦੀ ਬਹੁਤ ਅਹਿਮੀਅਤ ਹੁੰਦੀ ਹੈ। ਡੇਢ ਘੰਟੇ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੇ ਇੱਕ ਪ੍ਰਾਈਵੇਟ ਹਸਪਤਾਲ ਲਿਜਾਂਦਾ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹਨਾਂ ਦਾ ਸੱਤਰ ਪਰਸੈਂਟ ਦਿਮਾਗ ਡੈੱਡ ਹੋ ਚੁੱਕਿਆ ਸੀ। ਡਾਕਟਰਾਂ ਨੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ। ਗਿਆਰਾਂ ਦਿਨ ਤੱਕ ਇਹ ਖਬਰ ਚੱਲਦੀ ਰਹੀ, ਪਰ ਕੋਈ ਸੁਧਾਰ ਨਹੀਂ ਹੋਇਆ। ਆਖਰਕਾਰ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਹ ਸਾਨੂੰ ਸਦਾ ਲਈ ਛੱਡ ਕੇ ਗਏ। ਪਰ ਇੱਥੇ ਇੱਕ ਵੱਡਾ ਸਵਾਲ ਖੜਾ ਕਰ ਜਾਂਦਾ ਹੈ ਖੜਾ ਹੁੰਦਾ ਹੈ। ਕਈ ਮਾਹਰ ਲੋਕਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਜੀ ਦੀ ਮੌਤ ਤਾਂ ਗਿਆਰਾਂ ਦਿਨ ਪਹਿਲਾਂ ਹੀ ਹੋ ਚੁੱਕੀ ਸੀ, ਕਿ ਕਾਰਪੋਰੇਟ ਹਸਪਤਾਲਾਂ ਨੇ ਮੋਟੇ ਬਿੱਲ ਬਣਾਉਣ ਦੇ ਲਈ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ? ਜੇ ਮਰੀਜ਼ ਬ੍ਰੇਨ ਡੈਡ ਹੈ ਤਾਂ ਵੈਂਟੀਲੇਟਰ ਤੇ ਰੱਖ ਕੇ ਤੀਹ ਪੈਂਤੀ ਲੱਖ ਰੁਪਏ ਦਾ ਬਿੱਲ ਬਣਾਉਣਾ ਕਿੱਥੋਂ ਦੀ ਇਨਸਾਨੀਅਤ ਹੈ? ਕਿ ਪੈਸੇ ਦੇ ਲਾਲਚ ਵਿੱਚ ਮਨੁੱਖਤਾ ਦੇ ਰਿਸ਼ਤੇ ਭੁੱਲ ਗਏ ਸਨ? ਇਹ ਵੱਡਾ ਸੱਚ ਹੈ ਜਿਸ ਨੂੰ ਲੋਕਾਂ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੈ। ਭਾਵੇਂ ਕਿ ਰਾਜਵੀਰ ਜਵੰਦਾ ਜੀ ਨੂੰ ਸੰਸਾਰਿਕ ਤੌਰ ਤੇ ਹਾਦਸੇ ਨੇ ਸਾਡੇ ਤੋਂ ਖੋਹ ਲਿਆ, ਪਰ ਉਹਨਾਂ ਨੇ ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਜੋ ਮੁਕਾਮ ਹਾਸਿਲ ਕੀਤਾ, ਉਹ ਹਮੇਸ਼ਾ ਇੱਕ ਚਮਕਦਾ ਸਿਤਾਰਾ ਬਣ ਕੇ ਪੰਜਾਬੀ ਇਤਿਹਾਸ ਵਿੱਚ ਦਰਜ ਰਹੇਗਾ। ਉਹਨਾਂ ਦਾ ਹਸਮੁਖ ਚਿਹਰਾ ਅਤੇ ਰਿਸ਼ਤੇ ਸੰਭਾਲਣ ਦੀ ਕਲਾ ਅਤੇ ਜ਼ਿੰਦਗੀ ਨੂੰ ਜਿਉਣ ਦਾ ਤਰੀਕਾ ਹਮੇਸ਼ਾ ਲੋਕਾਂ ਲਈ ਪ੍ਰੇਰਣਾ ਸਰੋਤ ਰਹੇਗਾ। ਵਾਹਿਗੁਰੂ ਜੀ ਰਾਜਵੀਰ ਜਵੰਦਾ ਜੀ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਬੱਚਿਆਂ ਦੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖਣ। ਦੋਸਤੋ, ਤੁਹਾਡਾ ਰਾਜਵੀਰ ਜਵੰਦਾ ਜੀ ਦੀ ਇਸ ਪੂਰੀ ਜੀਵਨੀ ਅਤੇ ਉਹਨਾਂ ਦੀ ਮੌਤ ਨਾਲ ਜੁੜੇ ਸਵਾਲਾਂ ਬਾਰੇ ਕੀ ਸੋਚਣਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਵਿਛੜੀ ਰੂਹ ਨੂੰ ਸ਼ਰਧਾਂਜਲੀ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਦੀ ਕਲਾ ਤੇ ਉਹਨਾਂ ਨਾਲ ਹੋਏ ਅੰਤਿਮ ਪਲਾਂ ਦਾ ਸੱਚ ਸਭ ਤੱਕ ਪਹੁੰਚ ਸਕੇ। ਸਬਸਕ੍ਰਾਈਬ ਕਰਕੇ ਸਾਡੇ ਚੈਨਲ Raula Junction ਨੂੰ ਸਪੋਰਟ ਜ਼ਰੂਰ ਕਰਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਦੋਸਤੋ।